ਆਪੋਜੀਸ਼ਨ ਕਹਿ ਰਹੀ ਹੈ ਤੇ ਆਪੋਜੀਸ਼ਨ ਦੇ ਚਿਹਰੇ ਕੋਲੋਂ ਭੱਜ ਕਿਉਂ ਰਹੇ ਹੈ? ਆਪੋਜੀਸ਼ਨ ਨੂੰ ਅਜੇ ਤੱਕ ਫਿਰੋਜ਼ਪੁਰ ਚ ਕੈਂਡੀਡੇਟ ਨਹੀਂ ਥਿਆ, ਆਪੋਜੀਸ਼ਨ ਨੂੰ ਅਜੇ ਬਠਿੰਡੇ ਚ ਕੈਂਡੀਡੇਟ ਨਹੀਂ ਥਿਆ। ਕਿੱਥੇ ਉਹਨਾਂ ਕੋਲੇ ਕੈਂਡੀਡੇਟ ਕਿੱਥੇ ਹੈ?
ਅਕਾਲੀ ਦਲ ਦੀ ਗੱਲ ਹੋ ਰਹੀ ਹੈ, ਕਹਿੰਦੇ ਸ਼ਾਇਦ ਰੋਜ਼ੀ ਬਰਗੰਡੀ ਹੋ ਸਕਦੇ ਨੇ, ਦੂਜੇ ਪਾਸੇ ਸ਼ੇਰ ਸਿੰਘ ਘੁਬਾਇਆ ਪਹਿਲਾਂ ਵੀ ਸੀਗੇ, ਉਹ ਹੋ ਸਕਦੇ ਨੇ। ਲੱਗ ਰਿਹਾ ਵੱਡਾ ਚੈਲੰਜ ਰਹੇਗਾ ਕਿ ਲੜਾਈ ਕਿਸ ਤਰੀਕੇ ਦੀ ਰਹੇਗੀ?
ਨਹੀਂ, ਕੋਈ ਚੈਲੰਜ ਨਹੀਂ ਜੀ, ਕੋਈ ਹੋਰ ਨਾਂ ਲੈ ਲਓ।
ਜੀ ਬਿਲਕੁਲ, ਇਸ ਵਕਤ ਤਸਵੀਰਾਂ ਤੁਸੀਂ ਦੇਖੋ, ਇਸ ਵਕਤ ਸ੍ਰੀ ਮੁਕਤਸਰ ਸਾਹਿਬ ਦੀ ਤਸਵੀਰਾਂ ਨੇ ਜਿੱਥੇ ਜਗਦੀਪ ਸਿੰਘ ਕਾਕਾ ਬਰਾੜ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਵੱਲੋਂ, ਜਿਹੜੀ ਫਿਰੋਜ਼ਪੁਰ ਕਨਸਟੀਚੁਐਂਸੀ ਹੈ ਉੱਥੋਂ ਲੜਨ ਜਾ ਰਹੇ ਨੇ ਤੇ ਹੁਣ ਘਰ ਪਹੁੰਚ ਰਹੇ, ਜਿਹਦੇ ਕਰਕੇ ਇੱਕ ਵੱਡਾ ਸਵਾਗਤ ਜਿਹੜਾ ਹੈਗਾ ਇਹਨਾਂ ਦਾ ਕੀਤਾ ਜਾ ਰਿਹਾ ਹੈ। ਇਸ ਵਕਤ ਜਗਦੀਪ ਸਿੰਘ ਕਾਕਾ ਬਰਾੜ ਇੱਥੇ ਮੌਜੂਦ ਨੇ, ਉਹਨਾਂ ਗੱਲ ਕਰਦੇ ਆ। ਬਰਾੜ ਸਾਹਿਬ, ਤੁਸੀਂ ਲਾਈਵ ਹੋ ਇਸ ਵਕਤ, ਪੂਰਾ ਪੰਜਾਬ ਤੁਹਾਨੂੰ ਦੇਖ ਰਿਹਾ ਹੈ, ਕੀ ਕਹਿਣਾ ਚਾਹੋਗੇ? ਟਿਕਟ ਤੁਹਾਨੂੰ ਦਿੱਤੀ ਗਈ ਹੈ, ਕਿਹੋ ਜਿਹੀ ਤਿਆਰੀ ਰਹੇਗੀ?
ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ, ਮੈਨੂੰ ਟਿਕਟ ਦੇ ਕੇ ਮਾਣ ਬਖਸ਼ਿਆ। ਮੈਂ ਪਾਰਟੀ ਦੀਆਂ ਉਮੀਦਾਂ ਦੇ ਖਰਾ ਉਤਰਦਾ ਆ, ਪੂਰੀ ਤਨਦੇਹੀ ਨਾਲ ਇਲੈਕਸ਼ਨ ਜਿੱਤ ਕੇ ਵਿਖਾਊਂਗਾ ਤੇ ਲੋਕਾਂ ਦੀ ਸੇਵਾ ਕਰਾਂਗੇ।
ਇਸ ਤੋਂ ਇਲਾਵਾ ਸਭ ਤੋਂ ਮੇਨ ਮੁੱਦੇ ਕੀ ਰਹਿਣਗੇ ਤੇ ਨਾਲ ਦੇ ਨਾਲ ਜਿਸ ਤਰੀਕੇ ਨਾਲ ਅੱਗੇ ਹਲੇ ਤੱਕ ਕੋਈ ਅਨਾਉਂਸਮੈਂਟ ਨਹੀਂ ਕੀਤੀ ਗਈ ਬਾਕੀ ਪਾਰਟੀਆਂ ਵੱਲੋਂ, ਪਹਿਲੀ ਅਨਾਉਂਸਮੈਂਟ ਜਿਹੜੀ ਫਿਰੋਜ਼ਪੁਰ ਦੀ ਗੱਲ ਕਰ ਲਈਏ ਤੁਹਾਡੀ ਹੋਈ ਹੈ, ਕਿਵੇਂ ਦੀ ਲੜਾਈ ਰਹੇਗੀ?
ਅਸੀਂ ਆਪਦੇ ਹਿਸਾਬ 'ਚ ਜਿੱਤ ਦੀ ਲੜਾਈ ਲੜ ਰਹੇ ਹਾਂ ਔਰ ਜਿੱਤਾਂਗੇ। ਜਿਹੜੀ ਮੁੱਦਿਆਂ ਦੀ ਗੱਲ ਹੈ, ਮੁੱਦੇ ਅਸੀਂ ਪਹਿਲਾਂ ਵੀ ਲੈ ਕੇ ਚੱਲੇ। ਜੇ ਬਿਜਲੀ ਮਾਫੀ ਦੀ ਗੱਲ ਕੀਤੀ ਸੀ ਤਾਂ ਬਿਜਲੀ ਮਾਫ ਕੀਤੀ ਹੈ। ਜੇ ਨਹਿਰਾਂ 'ਚ ਪਾਣੀ ਅਪੜਾਉਣ ਦੀ ਗੱਲ ਕੀਤੀ ਸੀ, ਨਹਿਰਾਂ 'ਚ ਪਾਣੀ ਅਪੜਾਇਆ। ਜੇ ਮੋਟਰਾਂ ਚਲਾਉਣ ਦੀ ਗੱਲ ਕੀਤੀ ਸੀ, ਮੋਟਰਾਂ ਚਲਾਈਆਂ। ਜੇ ਗਰੀਬਾਂ ਲਈ ਇਲਾਜ ਫ੍ਰੀ ਦੀ ਗੱਲ ਕੀਤੀ ਸੀ ਤਾਂ ਮੁਹੱਲਾ ਕਲੀਨਿਕ ਖੋਲ੍ਹ ਕੇ ਹਰੇਕ ਗਰੀਬ ਦੇ ਘਰ ਤਾਈਂ ਫ੍ਰੀ ਦਵਾਈਆਂ ਪਹੁੰਚਦੀਆਂ ਕੀਤੀਆਂ। ਇਸੇ ਤਰ੍ਹਾਂ ਹੀ ਅੱਗੇ ਕਰਾਂਗੇ।
ਇੱਕ ਪਾਸੇ ਪਹਿਲਾਂ ਪੰਜਾਬ ਦੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਇੱਕ ਮੌਕਾ ਦਿਓ, ਮੌਕਾ ਦਿੱਤਾ ਗਿਆ, 2 ਸਾਲ ਹੋ ਗਿਆ, ਭਗਵੰਤ ਮਾਨ ਆਪ ਕਹਿ ਚੁੱਕੇ ਨੇ ਕਿ ਵੋਟ ਤਾਂ ਪਾਇਓ ਜੇ ਅਸੀਂ ਕੰਮ ਕੀਤਾ ਹੈ, ਹੈਨਾ? ਕੀ ਲੱਗਦਾ ਹੈ ਲੋਕ ਵਾਕਈ ਵੋਟ ਪਾਣਗੇ? ਕਿਉਂਕਿ ਦੂਜੇ ਪਾਸੇ ਅਸੀਂ ਕਹਿ ਲਈਏ ਇਲਾਕਾ ਸਾਰਾ ਬਾਦਲਾਂ ਦਾ ਗੜ੍ਹ ਕਿਹਾ ਜਾਂਦਾ ਸੀਗਾ, ਹੁਣ ਕਈ ਲੋਕ ਇਹ ਵੀ ਸਵਾਲ ਚੁੱਕ ਰਹੇ ਨੇ ਕਿ ਸਾਰੇ ਵਾਅਦੇ ਜਿਹੜੀ ਗਰੰਟੀਆਂ ਕੀਤੀਆਂ ਸੀ ਉਹ ਹੱਲੇ ਪੂਰੇ ਨਹੀਂ ਹੋਏ, 1000 ਰੁਪਏ ਦੀ ਗੱਲ ਕੀਤੀ ਜਾ ਰਹੀ ਹੈ ਉਹ ਕਦ ਪੂਰਾ ਹੋਏਗਾ, ਇਹ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ, ਇਸ ਦੇ ਵਿੱਚ ਚੈਲੰਜ ਰਹੇਗਾ ਇੱਕ ਵੱਡਾ?
ਜਿਹੜੇ ਵਾਅਦੇ ਪੂਰੇ ਹੋਏ ਆ, ਪਹਿਲੀ ਮਾਨ ਸਾਹਿਬ ਦੀ ਪਹਿਲੀ ਸਰਕਾਰ ਆ ਜਿਹਨੇ 2 ਸਾਲਾਂ ਦੇ ਵਿੱਚ ਕੋਈ 50% ਵਾਅਦੇ ਪੂਰੇ ਕੀਤੇ ਆ। ਬਿਜਲੀ ਮਾਫੀ ਦੀ ਗੱਲ ਸੀ, ਵਾਅਦਿਆਂ ਦੇ ਵਿੱਚ ਬਿਜਲੀ ਮਾਫ ਕੀਤੀ ਹੈ ਪਹਿਲੇ ਮਹੀਨੇ। ਜਿਹੜੀਆਂ ਫ੍ਰੀ ਨੌਕਰੀਆਂ ਦੀ ਗੱਲ ਸੀ, 40 40 45 ਹਜ਼ਾਰ ਨੌਕਰੀ ਪੰਜਾਬ ਦੇ ਵਿੱਚ ਕੋਈ ਬੰਦਾ ਬਾਂਹ ਖੜੀ ਕਰਕੇ ਦੇ ਦੇ, ਕਹਿ ਦੇ ਕਿ ਪਹਿਲੀ ਕਿਸੇ ਸਰਕਾਰ ਨੇ 2 ਸਾਲਾਂ ਦੇ ਵਿੱਚ ਦਿੱਤੀ ਹੈ, ਤਾਂ ਅਸੀਂ ਜਵਾਬ ਦੇ ਆਵਾਂਗੇ। ਜੇ ਕੋਈ ਮੁਹੱਲਾ ਕਲੀਨਿਕਾਂ ਦੀ ਦਵਾਈਆਂ ਦੀ ਗੱਲ ਸੀ, ਉਹ ਕਿਸੇ ਨੇ ਫ੍ਰੀ ਕੀਤੀਆਂ ਇਸ ਤਰ੍ਹਾਂ, ਤਾਂ ਜਵਾਬ ਦੇਵਾਂਗੇ। ਅਸੀਂ ਜਿਹੜੀਆਂ ਗੱਲਾਂ ਕਰਦੇ ਹਾਂ, ਕੰਮ ਦੀ ਗੱਲ ਹੀ ਤੁਹਾਡੇ ਨਾਲ ਮੈਂ ਕੀਤੀ ਹੈ। ਜਿਹੜੀਆਂ ਬਾਕੀ ਰਹਿੰਦੇ ਵਾਅਦੇ ਹੈ, ਉਹ ਵੀ 3 ਸਾਲਾਂ ਦੇ ਵਿੱਚ ਪੂਰੇ ਕਰਕੇ ਜਾਵਾਂਗੇ।
ਇਹ ਆਪੋਜੀਸ਼ਨ ਕਿਉਂ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਕੋਲ ਚਿਹਰੇ ਨਹੀਂ ਹੈਗੇ, ਆਪਣੇ ਮੰਤਰੀ, ਆਪਣੇ ਵਿਧਾਇਕ ਖੜਾ ਰਹੀ ਹੈ, ਚਿਹਰੇ ਜਿਹੜੇ ਨੇ ਉਹ ਦੂਜੇ ਪਾਸੇ ਜਾ ਰਹੇ ਨੇ? ਜਲੰਧਰ ਦੀ ਗੱਲ ਕਰ ਲਈਏ, ਰਿੰਕੂ ਸੀਗੇ, ਉਹ ਬੀਜੇਪੀ 'ਚ ਚਲੇ ਗਏ। ਇਸ ਤੇ ਕਿਵੇਂ ਜਵਾਬ ਦਵੋਗੇ?
ਨਹੀਂ, ਆਪੋਜੀਸ਼ਨ ਕਹਿ ਰਹੀ ਹੈ ਤੇ ਆਪੋਜੀਸ਼ਨ ਦੇ ਚਿਹਰੇ ਕੋਲੋਂ ਭੱਜ ਕਿਉਂ ਰਹੇ ਹੈ? ਆਪੋਜੀਸ਼ਨ ਨੂੰ ਅਜੇ ਤੱਕ ਫਿਰੋਜ਼ਪੁਰ ਚ ਕੈਂਡੀਡੇਟ ਨਹੀਂ ਥਿਆ, ਆਪੋਜੀਸ਼ਨ ਨੂੰ ਅਜੇ ਬਠਿੰਡੇ ਚ ਕੈਂਡੀਡੇਟ ਨਹੀਂ ਥਿਆ। ਕਿੱਥੇ ਉਹਨਾਂ ਕੋਲੇ ਕੈਂਡੀਡੇਟ ਕਿੱਥੇ ਹੈ?
ਅਕਾਲੀ ਦਲ ਦੀ ਗੱਲ ਹੋ ਰਹੀ ਹੈ, ਕਹਿੰਦੇ ਸ਼ਾਇਦ ਰੋਜ਼ੀ ਬਰਗੰਡੀ ਹੋ ਸਕਦੇ ਨੇ, ਦੂਜੇ ਪਾਸੇ ਸ਼ੇਰ ਸਿੰਘ ਘੁਬਾਇਆ ਪਹਿਲਾਂ ਵੀ ਸੀਗੇ, ਉਹ ਹੋ ਸਕਦੇ ਨੇ। ਲੱਗ ਰਿਹਾ ਵੱਡਾ ਚੈਲੰਜ ਰਹੇਗਾ ਕਿ ਲੜਾਈ ਕਿਸ ਤਰੀਕੇ ਦੀ ਰਹੇਗੀ?
ਨਹੀਂ, ਕੋਈ ਚੈਲੰਜ ਨਹੀਂ ਜੀ, ਕੋਈ ਹੋਰ ਨਾਂ ਲੈ ਲਓ।
ਕੋਈ ਤਿੰਨ ਵੱਡੇ ਕੰਮ ਜਿਹੜੇ ਸਭ ਤੋਂ ਪਹਿਲਾਂ ਤੁਸੀਂ ਕਹਿ ਰਹੇ ਹੋ ਕਿ ਮੈਂ ਆਪਣੇ ਹਲਕੇ ਨੂੰ ਕਰਾਉਂਗਾ, ਕਿਉਂਕਿ ਐਮਪੀ ਦਾ ਕੰਮ ਹੁੰਦਾ ਹੈ ਪ੍ਰੋਜੈਕਟ ਲੈ ਕੇ ਆਣਾ, ਪ੍ਰੋਜੈਕਟ ਕਿਵੇਂ ਲੈ ਕੇ ਆਓ?
ਪ੍ਰੋਜੈਕਟ ਪਾਰਲੀਮੈਂਟ ਚੋਂ ਲਿਆਉਣੇ ਜੀ। ਜੋ ਪਾਰਲੀਮੈਂਟ ਦੇ ਵਿੱਚ, ਮੈਂ ਵਿਧਾਨ ਸਭਾ ਦੇ ਵਿੱਚ ਗਿਆ, ਜੋ ਵੀ ਕੁਝ ਹੋਇਆ, ਮੈਂ ਇਹ ਨਹੀਂ ਕਹਿੰਦਾ ਕਿ ਜਿੰਨਾ ਵੀ ਕੁਝ ਹੋਇਆ, ਪਰ ਵਿਧਾਨ ਸਭਾ ਦੇ ਵਿੱਚ ਮੈਂ ਆਪਦੇ ਏਰੀਆ ਦਾ ਹਰੇਕ ਮੁੱਦੇ ਨੂੰ ਚੱਕਿਆ, ਉਸੇ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਚੁੱਕਾਂਗੇ।
ਉਸੇ ਤਰੀਕੇ ਨਾਲ ਪਾਰਲੀਮੈਂਟ 'ਚ ਜਿਹੜੇ ਮੁੱਦੇ ਚੁੱਕੇ ਜਾਣਗੇ। ਇਹ ਤਸਵੀਰਾਂ ਤੁਸੀਂ ਦੇਖੋ, ਜਗਦੀਪ ਸਿੰਘ ਕਾਕਾ ਬਰਾੜ ਜਿਹੜੇ ਐਮਐਲਏ ਨੇ ਇੱਥੋਂ ਮੁਕਤਸਰ ਸਾਹਿਬ ਤੋਂ, ਪਰ ਹੁਣ ਟਿਕਟ ਮਿਲੀ ਹੈ, ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਫਿਰੋਜ਼ਪੁਰ ਤੋਂ ਲੜਨ ਜਾ ਰਹੇ ਨੇ। ਪਰ ਇਹ ਕਹਿ ਰਹੇ ਨੇ ਕਿ ਜਿਸ ਤਰੀਕੇ ਨਾਲ ਅਸੀਂ ਇੱਥੇ ਪੰਜਾਬ 'ਚ ਕੰਮ ਕੀਤਾ, ਉਸੇ ਤਰੀਕੇ ਨਾਲ ਲੋਕ ਸਭਾ ਜਾ ਕੇ ਲੋਕਾਂ ਦੇ ਮੁੱਦੇ ਨੇ ਉਹ ਚੁੱਕਾਂਗੇ, ਜਿਹੜੇ ਪ੍ਰੋਜੈਕਟ ਨੇ ਉਹ ਲੈ ਕੇ ਆਵਾਂਗੇ। ਪਰ ਸਾਡਾ ਕੰਪੀਟੀਸ਼ਨ, ਸਾਡੀ ਲੜਾਈ ਕਿਸੇ ਨਾਲ ਵੀ ਨਹੀਂ ਹੈਗੀ ਹੈ, ਕਿਉਂਕਿ ਅਸੀਂ ਕੰਮ ਦੇ ਆਧਾਰ ਤੇ ਜਿਹੜੀ ਹੈ ਉਹ ਵੋਟ ਮੰਗ ਰਹੇ ਹਾਂ ਜੀ।